ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ, ਤੇ ਅੱਜ ਜਿਹੜਾ ਡਿਜ਼ਾਈਨ ਆ ਉਹ ਆਪਾਂ ਲੈ ਕੇ ਆਏ ਹਾਂ ਸਕੀਵੀ ਲਈ। ਤੇ ਇਹ ਵਾਲਾ ਡਿਜ਼ਾਈਨ ਤੁਸੀਂ ਕਰੀਮ, ਵਾਈਟ, ਲਾਈਟ ਸ਼ੇਡਾਂ ਤੇ ਕਿਤੇ ਵੀ ਪਾ ਸਕਦੇ, ਲਾਈਟ ਪਿੰਕ ਤੇ, ਇਸ ਤਰ੍ਹਾਂ ਬਿਸਕੁਟੀ ਕਲਰ ਤੇ ਕਿਤੇ ਵੀ ਪਾ ਸਕਦੇ ਜੇ। ਸਕੀਵੀ ਦਾ ਡਿਜ਼ਾਈਨ ਆ ਤੇ ਨੀਚੇ ਤੁਸੀਂ ਬਾਰਡਰ ਜਿਹੜਾ ਉਹ ਜ਼ਰੂਰ ਬਣਾ ਲੈਣਾ ਆ। ਬਾਰਡਰ ਬਣਾਉਣ ਤੋਂ ਬਾਅਦ ਆਪਾਂ ਜਿਹੜਾ ਆਪਣਾ ਡਿਜ਼ਾਈਨ ਆ ਸਿੱਧੀ ਸਾਈਡ ਤੋਂ ਸ਼ੁਰੂ ਕਰਨਾ, ਤੇ ਛੇ ਛੇ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। ਛੇ ਛੇ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਚਾਰ ਕੁੰਡੇ ਆਪਾਂ ਐਕਸਟਰਾ ਪਾ ਲੈਣੇ ਨੇ, ਤੇ ਡਿਜ਼ਾਈਨ ਸਾਡਾ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਭੈਣ ਇੱਕ ਦਾ ਕੱਲ੍ਹ ਹੀ ਮੈਨੂੰ ਕਮੈਂਟ ਆਇਆ ਸੀ ਕਿ ਕਰੀਮ ਸਕੀਵੀ ਦਾ ਡਿਜ਼ਾਈਨ ਦੱਸੋ, ਤੇ ਕਰੀਮ ਕਲਰ ਤੇ ਆਪਾਂ ਜਿਹੜੇ ਆ ਕੋਈ ਵੀ ਜਾਲੀ ਵਾਲੇ ਡਿਜ਼ਾਈਨ ਜਿਹੜੇ ਪਾ ਸਕਦੇ ਆ। ਸਕੀਵੀਆਂ ਤੇ ਵੈਸੇ ਵੀ ਜਾਲੀ ਵਾਲੇ ਡਿਜ਼ਾਈਨ ਹੀ ਜ਼ਿਆਦਾ ਸੋਹਣੇ ਲੱਗਦੇ ਨੇ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਸਿੱਧੀ ਸਾਈਡ ਤੋਂ ਸ਼ੁਰੂ ਹੋਣਾ ਆ। ਛੇ ਸਲਾਈਆਂ ਦਾ ਟੋਟਲ ਡਿਜ਼ਾਈਨ ਆ, ਛੇ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਏਗਾ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਉਹ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਆ ਸਿੱਧੇ ਪਾਸੇ, ਉਹ ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਬੈਕ ਸਾਈਡ ਤੇ ਕਰਕੇ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਪੂਰੀ ਪਹਿਲੀ ਸਿਲਾਈ ਦੇ ਵਿੱਚ ਆਪਾਂ ਇਹੀ ਛੇ ਕੁੰਡੇ ਰਿਪੀਟ ਕਰਦੇ ਜਾਣਾ ਆ। ਦੋ ਕੁੰਡੇ ਉਲਟੇ ਬਣਾਉਣੇ ਆ, ਮੈਂ ਇੱਕ ਵਾਰ ਡਿਜ਼ਾਈਨ ਪਹਿਲਾਂ ਬਣਾਇਆ ਵੀ ਹੋਇਆ ਹੈ ਨੀਚੇ ਥੋੜ੍ਹਾ ਜਿਹਾ। ਫਿਰ ਚਾਰ ਕੁੰਡੇ ਸਿੱਧੇ ਬਣਾਉਣੇ, ਦੋ, ਤਿੰਨ, ਚਾਰ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਚਾਰ ਕੁੰਡੇ ਸਿੱਧੇ ਬਣਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਆ, ਕਰੀਮ ਤੇ ਬਹੁਤ ਹੀ ਪਿਆਰਾ ਲੱਗੇਗਾ। ਤੇ ਤੁਸੀਂ ਇਸ ਨੂੰ ਵਾਈਟ ਤੇ ਵੀ ਪਾ ਸਕਦੇ ਜੇ, ਲਾਈਟ ਲੈਮਨ ਜੇ ਸ਼ੇਡ ਤੇ ਪਾ ਸਕਦੇ ਜੇ, ਯੈਲੋ ਤੇ ਪਾ ਸਕਦੇ ਜੇ, ਪਿੰਕ ਤੇ ਪਾ ਸਕਦੇ ਜੇ। ਤੇ ਲਾਸਟ ਤੇ ਸਾਡੇ ਕੋਲੋਂ ਦੋ ਕੁੰਡੇ ਉਲਟੇ ਆਉਣੇ ਚਾਹੀਦੇ ਨੇ ਤੇ ਐਜ ਵਾਲਾ ਕੁੰਡਾ ਸਿੱਧਾ। ਪਹਿਲੀ ਸਿਲਾਈ ਸਾਡੀ ਇਸ ਤਰ੍ਹਾਂ ਬਣ ਗਈ, ਛੇ ਸਲਾਈਆਂ ਦਾ ਡਿਜ਼ਾਈਨ ਆ। ਦੂਸਰੀ ਸਿਲਾਈ ਵੇਖੋ ਕਿਵੇਂ ਬਣਨੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਕੇ ਦੋ ਕੁੰਡੇ ਸਿੱਧੇ ਬਣਾਵਾਂਗੇ ਜਿਹੜੇ ਆਪਾਂ ਉਧਰੋਂ ਉਲਟੇ ਬਣਾਏ ਸੀ। ਹੁਣ ਚਾਰ ਕੁੰਡੇ ਉਲਟੇ ਬਣਾਵਾਂਗੇ ਜਿਹੜੇ ਆਪਾਂ ਸਿੱਧੇ ਪਾਸਿਓਂ ਸਿੱਧੇ ਬਣਾਏ ਸੀ। ਇੱਧਰ ਸਾਡੇ ਦੋ ਸਿੱਧੇ, ਚਾਰ ਉਲਟੇ ਆਉਣੇ ਨੇ। ਦੂਸਰੀ ਸਿਲਾਈ ਹੈ ਡਿਜ਼ਾਈਨ ਦੀ, ਉਲਟੀਆਂ ਸਿਲਾਈਆਂ ਸਾਰੀਆਂ ਇਸੇ ਤਰੀਕੇ ਦੇ ਨਾਲ ਹੀ ਬਣਨੀਆਂ ਨੇ। ਚਾਰ ਕੁੰਡੇ ਉਲਟੇ ਬਣਨੇ ਨੇ, ਦੋ ਕੁੰਡੇ ਸਿੱਧੇ ਬਣਨੇ ਨੇ, ਚਾਰ ਉਲਟੇ, ਦੋ ਸਿੱਧੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣੇਗਾ। ਤੇ ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਈਆਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੀਆਂ ਨੇ, ਤੇ ਜੇਕਰ ਉਹਨਾਂ ਨੂੰ ਵੀਡੀਓ ਪਸੰਦ ਆ ਜੇ, ਡਿਜ਼ਾਈਨ ਪਸੰਦ ਆਏ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਮੇਰੀ ਵੀਡੀਓ ਜਿਹੜੀਆਂ ਆ ਕਿੱਥੋਂ ਵੇਖਦੇ ਜੇ। ਬਹੁਤ ਸਾਰੀਆਂ ਭੈਣਾਂ ਦੇ ਫੋਨ ਮੈਸੇਜ ਆਉਂਦੇ ਨੇ, ਤੇ ਤੁਸੀਂ ਵੀ ਆਪਣਾ ਜਿਹੜਾ ਕੋਈ ਵੀ ਡਿਜ਼ਾਈਨ ਆ ਬਣਵਾ ਸਕਦੇ ਜੇ।
ਤੇ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਭੈਣਾਂ ਦੇ ਡਿਜ਼ਾਈਨ ਬਣਾਉਣ ਵਿੱਚ ਕਾਫੀ ਸਮਾਂ ਲੱਗ ਜਾਂਦਾ, ਨਹੀਂ ਬਣਾਏ ਜਾਂਦੇ, ਕਿ ਟਾਈਮ ਨਹੀਂ ਲੱਗਦਾ। ਅਸੀਂ ਆਪਣੇ ਵੀ ਕੁਛ ਡਿਜ਼ਾਈਨ ਜਿਹੜੇ ਸਿਲੈਕਟ ਕੀਤੇ ਹੁੰਦੇ ਆ ਕਿ ਆਹ ਆ ਡਿਜ਼ਾਈਨ ਦੀਆਂ ਆਪਾਂ ਵੀਡੀਓ ਬਣਾਉਣੀਆਂ ਨੇ, ਤੇ ਇਸ ਲਈ ਪਲੀਜ਼ ਭੈਣਾਂ ਮਾਈਂਡ ਨਾ ਕਰਿਆ ਕਰੋ ਤੇ WhatsApp 'ਤੇ ਮੈਸੇਜ ਕਰਿਆ ਕਰੋ, ਫੋਨ ਕਾਲ ਜਿਹੜੀਆਂ ਘੱਟ ਤੋਂ ਘੱਟ ਕਰਿਆ ਕਰੋ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲੈਣੇ ਆ ਜਿਹੜੇ ਆਪਾਂ ਪਹਿਲਾਂ ਉਲਟੇ ਬਣਾਏ ਸੀ। ਇੱਥੇ ਹੁਣ ਆਪਾਂ ਇੱਕ ਜਾਲੀ ਪਾ ਲੈਣੀ ਹੈ ਇਸ ਤਰ੍ਹਾਂ ਕਰਕੇ। ਜਾਲੀ ਪਾਉਣ ਤੋਂ ਬਾਅਦ ਦੋ ਕੁੰਡੇ ਸਿੱਧੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ ਫਰੰਟ ਲੂਪ ਦੇ ਨਾਲ। ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਦੋ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਇਸ ਤਰੀਕੇ ਦੇ ਨਾਲ ਧਾਗਾ ਘੁਮਾ ਕੇ ਜਾਲੀ ਪਾ ਲੈਣੀ ਆ। ਫਿਰ ਦੋ ਕੁੰਡੇ ਸਿੱਧੇ ਬਣਾਉਣੇ, ਇੱਕ ਤੇ ਦੋ। ਜਿਹੜੀ ਇੱਥੇ ਆਪਾਂ ਜਾਲੀ ਪਾਈ ਸੀ ਉਹ ਆਪਾਂ ਇੱਥੋਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਤੇ ਸਾਡੇ ਕੁੰਡੇ ਜਿਹੜੇ ਪੂਰੇ ਹੋ ਗਏ। ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਜਾਲੀ ਪਾਵਾਂਗੇ, ਧਾਗਾ ਘੁਮਾ ਕੇ ਦੋ ਕੁੰਡੇ ਸਿੱਧੇ ਬਣਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਜਾਲੀ ਪਾਵਾਂਗੇ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ, ਧਾਗਾ ਆਪਣੀ ਵਾਲੀ ਸਾਈਡ, ਲਾਸਟ ਤੇ ਦੋ ਕੁੰਡੇ ਉਲਟੇ ਆਉਣੇ ਆ ਤੇ ਐਜ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਆਉਣਾ। ਇਸ ਤਰ੍ਹਾਂ ਸਾਡੀ ਤੀਸਰੀ ਸਿਲਾਈ ਬਣ ਗਈ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਸਿੱਧੇ ਪਾਸੇ। ਚੌਥੀ ਸਿਲਾਈ ਸਿੱਧੇ ਪਾਸੇ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ ਤੇ ਚਾਰ ਕੁੰਡੇ ਉਲਟੇ। ਉਲਟੀਆਂ ਸਿਲਾਈਆਂ ਸਾਡੀਆਂ ਇਸੇ ਤਰੀਕੇ ਦੇ ਨਾਲ ਹੀ ਬਣਨੀਆਂ। ਜਾਲੀ ਵਾਲਾ ਕੁੰਡਾ ਜਿਹੜਾ ਬੈਕ ਸਾਈਡ ਤੋਂ ਉਣਨਾ ਆ। ਦੋ ਕੁੰਡੇ ਸਿੱਧੇ ਬਣਾਵਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ, ਫਿਰ ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਇਸ ਤਰ੍ਹਾਂ ਸਾਡੀਆਂ ਬਣ ਗਈਆਂ ਚਾਰ ਸਿਲਾਈਆਂ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਆਹ ਵਾਲੀ ਸਿਲਾਈ ਤੁਸੀਂ ਧਿਆਨ ਨਾਲ ਦੇਖਣੀ ਹੈ। ਦੋ ਕੁੰਡੇ ਉਲਟੇ ਬਣਾ ਲਏ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਆਪਾਂ ਪਾਉਣੀ ਹੈ ਜਾਲੀ। ਜਾਲੀ ਪਾਉਣ ਤੋਂ ਬਾਅਦ ਹੁਣ ਜਿਹੜੇ ਆ ਤਿੰਨ ਕੁੰਡੇ ਇਹਨਾਂ ਨੂੰ ਟਵਿਸਟ ਕਰਨਾ। ਆ ਜਿਹੜੇ ਦੋ ਕੁੰਡੇ ਬੈਕ ਵਾਲੇ ਆ ਇਹਨਾਂ ਨੂੰ ਆਪਾਂ ਇੱਧਰ ਸਾਈਡ ਲੈ ਆਉਣਾ ਤੇ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਇੱਧਰ ਸਾਈਡ ਲੈ ਆਉਣਾ। ਹੁਣ ਇਹਨਾਂ ਦੋ ਕੁੰਡਿਆਂ ਨੂੰ ਆਪਾਂ ਇੱਥੇ ਜਿਹੜੀ ਜਾਲੀ ਪਾਈ ਆ, ਦੋ ਕੁੰਡਿਆਂ ਨੂੰ ਆਪਾਂ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ ਬਣਾ ਲੈਣਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ ਪਹਿਲਾਂ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਘੁਮਾ ਕੇ ਜਾਲੀ ਪਾਵਾਂਗੇ, ਫਿਰ ਤਿੰਨ ਕੁੰਡਿਆਂ ਨੂੰ ਟਵਿਸਟ ਕਰਨਾ। ਆਹ ਵਾਲਾ ਕੁੰਡਾ ਆਪਾਂ ਇੱਧਰ ਲੈ ਕੇ ਜਾਣਾ ਤੇ ਜਿਹੜੇ ਦੋ ਕੁੰਡੇ ਆ ਇੱਧਰ ਵਾਲੀ ਸਾਈਡ, ਉਹਨਾਂ ਨੂੰ ਆਪਾਂ ਬੈਕ ਤੋਂ ਇੱਧਰ ਲੈ ਕੇ ਆਉਣਾ। ਇਸ ਤਰ੍ਹਾਂ ਤੁਸੀਂ ਕਰ ਸਕਦੇ ਜੇ ਜਾਂ ਬੈਕ ਤੋਂ ਹੀ ਕੁੰਡਿਆਂ ਨੂੰ ਕਟਾ ਸਕਦੇ ਜੇ। ਇਹਨਾਂ ਨੂੰ ਦੋ ਤੋਂ ਇੱਕ ਕਰ ਦੇਣਾ ਤੇ ਆਹ ਵਾਲਾ ਕੁੰਡਾ ਜਿਹੜਾ ਸਿੱਧਾ ਬਣਾ ਦੇਣਾ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ। ਫਿਰ ਫਿਰ ਕੁੰਡੇ ਟਵਿਸਟ ਕੀਤੇ ਬਿਨਾਂ ਵੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਜੇ। ਆਹ ਕੁੰਡਿਆਂ ਨੂੰ ਆਪਾਂ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਦੋ ਤੋਂ ਇੱਕ ਕਰ ਦੇਣਾ, ਫਿਰ ਆਹ ਵਾਲੇ ਕੁੰਡੇ ਨੂੰ ਆਪਾਂ ਫਰੰਟ ਤੋਂ ਬੁਣ ਲੈਣਾ ਤੇ ਤਿੰਨਾਂ ਨੂੰ ਇਕੱਠੇ ਉਤਾਰ ਦੇਣਾ। ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ ਤੇ ਆਹ ਵਾਲੇ ਕੁੰਡੇ ਨੂੰ ਆਪਾਂ ਟਵਿਸਟ ਕਰਾਂਗੇ। ਇਸ ਤਰੀਕੇ ਦੇ ਨਾਲ ਕਰੋਗੇ ਥੋੜ੍ਹਾ ਜਿਹਾ ਸੌਖਾ ਹੋ ਜਾਏਗਾ। ਇਸ ਤਰ੍ਹਾਂ ਕੁੰਡਾ ਇੱਧਰ ਲੈ ਆਂਦਾ, ਫਿਰ ਇਹਨਾਂ ਦੋਵਾਂ ਕੁੰਡਿਆਂ ਨੂੰ ਆਪਾਂ ਬੈਕ ਲੂਪ ਦੇ ਨਾਲ ਦੋਨਾਂ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ ਤੇ ਆਹ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਵੇਖੋ, ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਪਿੱਛੇ ਕਰ ਲਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ, ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, ਦੋ, ਤਿੰਨ, ਚਾਰ। ਹਮੇਸ਼ਾ ਜਦੋਂ ਵੀ ਜਾਲੀ ਵਾਲਾ ਡਿਜ਼ਾਈਨ ਪਾਉਣਾ ਆ ਤੇ ਤੁਸੀਂ ਆਪਣੇ ਕੁੰਡੇ ਜਿਹੜੇ ਉਲਟੀ ਸਾਈਡ ਤੋਂ ਜ਼ਰੂਰ ਗਿਣ ਲੈਣੇ ਆ ਤਾਂ ਕਿ ਕੋਈ ਵੀ ਕੁੰਡਾ ਵੱਧ ਘੱਟ ਨਾ ਹੋਏ। ਜਿਹੜੀਆਂ ਭੈਣਾਂ ਬਹੁਤ ਸਾਰੀਆਂ ਸਵੈਟਰ ਕੋਟੀਆਂ ਬਣਾਉਂਦੀਆਂ ਉਹਨਾਂ ਲਈ ਤਾਂ ਮੁਸ਼ਕਲ ਗੱਲ ਨਹੀਂ ਆ, ਪਰ ਜਿਹੜੀਆਂ ਬਿਗਨਰ ਭੈਣਾਂ ਵਾ, ਜਿਹੜੀਆਂ ਨਵੀਆਂ ਨਵੀਆਂ ਕ ਸਿੱਖ ਰਹੀਆਂ ਨੇ, ਉਹਨਾਂ ਨੂੰ ਕੁੰਡੇ ਆਪਣੇ ਜਿਹੜੇ ਆ ਉਹ ਜ਼ਰੂਰ ਕਾਊਂਟ ਕਰ ਲੈਣੇ ਚਾਹੀਦੇ ਆ। ਉਹਦੇ ਨਾਲ ਤੁਹਾਡਾ ਡਿਜ਼ਾਈਨ ਕਦੇ ਵੀ ਗਲਤ ਨਹੀਂ ਹੋਏਗਾ, ਕੋਈ ਵੀ ਤੁਹਾਡਾ ਜਿਹੜਾ ਕੁੰਡਾ ਆ ਵੱਧ ਘੱਟ ਨਹੀਂ ਜਾਏਗਾ। ਉਲਟੀ ਸਾਈਡ ਤੋਂ ਆਪਣੇ ਕੁੰਡੇ ਜਿਹੜੇ ਡਿਜ਼ਾਈਨ ਵਾਲੇ ਆ ਉਹਨਾਂ ਨੂੰ ਤੁਸੀਂ ਗਿਣਤੀ ਕਰ ਲੈਣੀ ਆ। ਇਸ ਤਰ੍ਹਾਂ ਕਰਕੇ ਆਪਾਂ ਛੇ ਸਿਲਾਈਆਂ ਜਿਹੜੀਆਂ ਬਣਾ ਲਈਆਂ। ਛੇ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਵੇਖੋ ਇਸ ਤਰ੍ਹਾਂ ਲੱਗਦਾ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਾ ਹੈ। ਦੋ ਵਾਰ ਡਿਜ਼ਾਈਨ ਬਣਾਇਆ ਆ ਤੇ ਇਸੇ ਤਰ੍ਹਾਂ ਅਸੀਂ ਅੱਗੇ ਤੋਂ ਅੱਗੇ ਇਹੀ ਛੇ ਸਿਲਾਈਆਂ ਰਿਪੀਟ ਕਰਦੇ ਜਾਣਾ ਆ। ਸਕੀਵੀ ਲਈ ਡਿਜ਼ਾਈਨ ਸਪੈਸ਼ਲ ਆ, ਤੁਸੀਂ ਇਹ ਕੁੜੀਆਂ ਦੀ ਸਕੀਵੀ ਤੇ ਡਿਜ਼ਾਈਨ ਪਾਓ ਤੇ ਬਹੁਤ ਹੀ ਪਿਆਰੀ ਸਕੀਵੀ ਬਣੇਗੀ। ਕਰੀਮ ਤੇ ਪਾਓ, ਵਾਈਟ ਤੇ ਪਾਓ, ਕਿਤੇ ਵੀ ਪਾ ਸਕਦੇ ਜੇ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।